ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਲਾਈਕ ਪੇਰੈਂਟਸ ਤੁਹਾਡੇ ਫੋਲੋ ਅਪ ਕਰਦੇ ਆ ਤੁਹਾਡੇ ਕੰਮ ਨੂੰ? ਇੰਸਟਾ ਜੋ ਰੀਲ ਪਾ ਰਹੇ ਹੋ, ਜੋ ਸਟੋਰੀਜ਼ ਪਾ ਰਹੇ ਹੋ, ਦੇਖਦੇ ਹੁੰਦੇ ਆ ਰੈਗੂਲਰ?
100%। ਮੇਰੇ ਮੰਮੀ ਨੂੰ ਤੇ ਸਭ ਪਤਾ ਹੁੰਦਾ ਇੰਸਟਾਗ੍ਰਾਮ ਦੇ ਥਰੂ ਕਿ ਆ, ਔਰ ਪਤਾ ਹੈ ਉਹ ਚਾਰ ਪੰਜ ਜਣਿਆਂ ਨੂੰ ਹੀ ਫੋਲੋ ਕਰਦੇ ਆ।
ਅੱਛਾ।
ਇੱਕ ਮੈਨੂੰ, ਇੱਕ Ammy ਨੂੰ, ਇੱਕ Diljit ਨੂੰ ਔਰ ਮਤਲਬ ਇੱਕ ਦੋ ਜਣੇ ਹੋਰ ਸ਼ਾਇਦ।
ਜਿਹਨਾਂ ਨਾਲ ਤੂੰ ਜ਼ਿਆਦਾ ਕੰਮ ਕੀਤਾ।
ਸਾਰਾ ਕੁਛ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਕਿੱਥੇ ਗਏ ਆ। ਉਹਨਾਂ ਨੂੰ ਇਹ ਵੀ ਪਤਾ ਹੁੰਦਾ ਵੀ ਲੋਕਾਂ ਨੇ ਕਮੈਂਟ 'ਚ ਕੀ ਕਿਹਾ ਆ ਤੇ ਆਹ ਰੀਲ ਇਹਦੇ ਲਈ ਪਾਈ ਆ।
ਓਕੇ।
ਸਾਰਾ ਕੁਝ ਮੇਰੀ ਮੰਮੀ ਦੇਖਦੇ ਆ।
ਸਾਡੇ ਵਾਲਾ ਕੋਈ ਵਿਖਾ ਜੇ ਤਾਂ ਵਿਖਾ ਜੇ, ਉਹਨਾਂ ਦਾ ਨਹੀਂ ਆਉਂਦਾ ਵਿਚਾਰਾ।
ਤੇ ਤੁਹਾਨੂੰ
ਉਹ ਤੇ ਕੋਈ ਜੋ ਦੱਸ ਜੇ ਆ ਕੇ ਉਹਨਾਂ ਨੂੰ ਵੀ ਆਹ ਕੀਤਾ ਤੁਹਾਡੇ ਮੁੰਡੇ ਨੇ ਤੇ ਪਤਾ ਲੱਗ ਜਾਂਦਾ, ਉਂਝ ਨਹੀਂ ਉਹਨਾਂ ਨੂੰ। ਇਹ YouTube ਚਲਾ ਲੈਂਦੇ ਡੈਡੀ, ਉੱਥੇ ਵੀ ਡੈਡੀ ਮੱਝਾਂ ਮੁੱਝਾਂ ਹੀ ਵੇਂਹਦੇ ਰਹਿੰਦੇ, ਮੱਝਾਂ ਗਾਈਆਂ ਇਹੋ ਜਿਹਾ ਕੁਛ, ਮੈਨੂੰ ਘੱਟ ਹੀ ਵੇਂਹਦੇ ਉੱਥੇ।
So cute.
ਨਹੀਂ, ਜਦੋਂ ਉਹ ਪੋਸਟ ਵੇਖੀ ਉਹਨਾਂ ਨੇ ਕਿਹਾ ਤਾਂ ਨਹੀਂ ਕਿ ਡਿਲੀਟ ਕਰ ਸੋਨਮ ਮੈਨੂੰ?
ਨਹੀਂ, ਇਦਾਂ ਤਾਂ ਨਹੀਂ ਕਹਿੰਦੇ। ਦੇਖੋ, ਉਹ ਰਿਸਪੈਕਟ ਕਰਦੇ ਆ ਕਿ ਹੁਣ ਵੀ ਆਰ ਐਡਲਟਸ, ਬਸ ਅਸੀਂ ਸਮਝਦਾਰ ਆ, ਵੱਡੇ ਆ, ਵੀ ਕੰਮ ਆ।
ਕੰਮ ਦੀ ਇਹ ਕੰਮ ਹੈ। ਹਾਂ,
ਪਰ ਉਦਾਂ ਹੁੰਦਾ ਨਾ, ਮੰਮੀ ਡੈਡੀ ਆਪਣਾ ਓਪੀਨੀਅਨ ਦਿੰਦੇ ਹੀ ਹੁੰਦੇ ਆ ਵੀ ਆਹ ਜ਼ਿਆਦਾ ਵਧੀਆ ਤੇ ਆਹ ਨਹੀਂ ਠੀਕ, ਆਹ ਗੱਲ ਨਹੀਂ ਜਚੀ, ਇਦਾਂ ਨਹੀਂ ਹੋਇਆ, ਇਦਾਂ ਕਹਿ ਦਿੰਦੇ ਆ।
ਮਜ਼ਾਕ ਚੱਲਦਾ ਹੁੰਦਾ ਫਿਰ?
ਹਾਂ, ਔਰ ਪਾਪਾ ਮੇਰੇ ਜ਼ਿਆਦਾਤਰ ਮੰਮੀ ਦੇ ਥਰੂ ਕਹਿੰਦੇ ਆ ਚੀਜ਼ਾਂ ਇਦਾਂ ਦੀਆਂ
ਅੱਛਾ।
ਉਹ ਆਪ ਨਹੀਂ ਨਾ ਕਹਿ ਸਕਦੇ ਹੁਣ, ਕਿਉਂਕਿ ਮਤਲਬ ਧੀ ਸਿਆਣੀ ਆ, ਕਮਾਉਂਦੀ ਵੀ ਆ, ਤੇ ਆਪ ਕਹਿ ਵੀ ਨਹੀਂ ਸਕਦੇ, ਤੇ ਬੰਦੇ ਦੇ ਮਨ 'ਚ ਤਾਂ ਆਉਂਦਾ ਹੀ ਆ ਨਾ ਯਾਰ ਆਹ ਕਹਿ ਦੋ, ਆਹ ਕਹਿ ਦੋ, ਆਹ ਕਹਿ ਦੋ, ਤੇ ਫਿਰ ਮੰਮੀ ਦੇ ਬਾਰੇ ਕਹਿੰਦੇ ਹੁਣ।
ਜਦੋਂ ਕਹਿਣੀ। ਹਾਂ ਹਾਂ, ਮੰਮੀ ਦੇ ਥਰੂ ਕਹਿ ਦਿੰਦੇ ਆ ਕਦੇ ਕਦੇ।
ਫਿਰ ਕਈ ਵਾਰ ਅਸੀਂ ਵੰਡਰ, ਸਾਡੇ ਘਰ ਦੇ ਤਾਂ ਇਦਾਂ ਤੰਗ ਕਰ ਦਿੰਦੇ ਕਿ ਬੰਦਾ ਕਹਿੰਦਾ ਯਾਰ ਪੋਸਟ ਡਿਲੀਟ ਹੀ ਕਰ ਦੋ, ਨਹੀਂ ਤਾਂ ਇਹਨਾਂ ਨੇ ਛੱਡਣਾ ਨਹੀਂ ਹੈ, ਕਿਉਂਕਿ ਇੰਨਾ ਜ਼ਿਆਦਾ ਤਾਨੇ ਵੱਜਦੇ ਹੁੰਦੇ ਆ ਨਾ।
ਅੱਛਾ,
ਪਰ ਤੁਸੀਂ, ਤੁਹਾਡਾ ਕੰਮ ਹੈ, ਆਬਵੀਅਸਲੀ ਸਮਝਦੇ ਆ ਕਿ
ਮੇਰੇ ਡੈਡੀ ਮੰਮੀ ਇਦਾਂ ਵੀ ਮੈਨੂੰ ਦੱਸਦੇ ਹੁੰਦੇ ਆ interview 'ਚ ਤੂੰ ਆ ਇਦਾਂ ਕਹੀਂ ਐਸ ਐਤਕੀ।
ਅੱਛਾ
ਇਹ ਮੇਰਾ ਪਰਿਵਾਰ, ਹਾਂ, ਮੈਨੂੰ ਮਤਲਬ ਪਿੰਡ ਵਾਲੇ ਤਾਂ ਨਹੀਂ ਕਹਿੰਦੇ ਖੈਰ, ਤੇ ਮੈਨੂੰ ਇੱਥੋਂ ਜਿਵੇਂ ਪਰਿਵਾਰ ਮੇਰਾ, ਵਾਈਫ ਮੇਰੀ ਤੇ ਹੋਰ ਵੀ ਸਾਰੇ ਮਤਲਬ ਇਨ ਲਾਜ਼ ਵੱਲੋਂ ਵੀ, ਤੇ ਉਹਨਾਂ ਨੇ ਮਤਲਬ ਮੇਰੇ ਸਹੁਰਾ ਸਾਹਿਬ ਨੇ ਮੈਨੂੰ ਕਿਹਾ ਸੀ ਵੀ ਤੂੰ ਗੱਲ ਨਹੀਂ ਕੱਟਣੀ ਕਿਸੇ ਦੀ।
ਹਾਂ, ਓਹੋ, ਦੇਖੋ family ਨਾ ਹਮੇਸ਼ਾ ਇੱਕ ਬੜਾ ਅਨਬਾਇਸਡ ਓਪੀਨੀਅਨ ਵੀ ਦਿੰਦੀ ਆ, ਉਹ ਵੀ ਗੱਲ ਬਿਲਕੁਲ ਸਹੀ ਆ।
ਮੈਂ ਕਿਹਾ I try my best, ਕਿਉਂਕਿ ਬਹੁਤ ਪੜ੍ਹੇ ਲਿਖੇ ਆ ਤੇ ਉਹ। ਹਾਂ, ਨਹੀਂ, ਆਬਵੀਅਸਲੀ ਉਹਨਾਂ ਨੂੰ ਸਭ ਤੋਂ ਨੇੜੇ ਪੈਂਦਾ ਮੈਂ। ਉਹ ਮੇਰੇ ਬਾਰੇ ਜਿਹੜੀਆਂ ਮੇਰੀਆਂ ਗਲਤੀਆਂ ਨੇ, ਉਹ ਆਪ ਵੀ ਮੈਨੂੰ ਪਤਾ ਹੁੰਦਾ। ਜਦੋਂ interview 'ਚ ਨਹੀਂ ਮੈਨੂੰ ਪਤਾ ਲੱਗਦਾ, ਮੈਂ ਬੋਲ ਜਾਂਦਾ ਸਾਰਾ ਕੁਝ, ਬਾਅਦ 'ਚ ਯਾਰ ਮੈਂ ਆਹ ਕਿਉਂ ਬੋਲੀ ਜਾਂਦਾ, ਉਹ ਚੀਜ਼ਾਂ ਵਾ ਲੋੜ ਨਹੀਂ ਸੀ। ਤੇ ਤਾਂ ਕਰਕੇ ਫਿਰ ਮੈਨੂੰ ਕਈ ਵਾਰੀ ਮੈਂ ਬਾਅਦ 'ਚ ਆਪਣੇ ਆਪ ਨੂੰ, ਮੈਨੂੰ ਆਪਣੇ ਆਪ ਨੂੰ ਵੀ ਕਈ ਵਾਰੀ ਮੈਂ ਬਹੁਤ ਭੈੜਾ ਲੱਗਦਾ ਹੁੰਦਾ interview 'ਚ ਦੇਖਣ ਬਾਅਦ 'ਚ, ਜਦੋਂ ਮੈਂ ਦੇਖਦਾ ਵੀ ਆਹ ਮੈਂ ਕਿਉਂ ਬੋਲਿਆ, ਇਹੋ ਜਿਹੇ ਮੂੰਹ ਮੈਂ ਕਿਉਂ ਬਣਾਏ, ਫਿਰ ਮੈਂ ਕਿਹਾ ਹੁਣ ਬਣ ਗਿਆ, ਹੁਣ ਕੀ ਕਰਾਂ ਫਿਰ।
ਹੁਣ ਕੀ ਕਰਾਂਗੇ?
ਤੇ ਹੁਣ ਤੇ ਜਿਹੜੀ ਚੀਜ਼ ਹੋ ਗਈ ਤੇ ਹੋ ਗਈ। ਤੇ ਪਰ ਕੋਈ ਨਹੀਂ, ਪਰ ਪਰਿਵਾਰ ਤਾਂ ਆਬਵੀਅਸਲੀ ਤੁਹਾਡੇ ਲਈ ਮਤਲਬ ਉਹ ਚੀਜ਼ ਰੱਖਦਾ।
ਪਰ ਮੈਂ ਸੌਰੀ, ਮੈਂ ਤੁਹਾਡੀ ਵਿੱਚ ਗੱਲ ਕੱਟੀ, ਬਟ ਤੁਸੀਂ ਵਾਕਈ ਫੋਲੋ ਅਪ ਕਰ ਰਹੇ ਹੋ, ਕਿਉਂਕਿ ਅੱਜ ਐਵੇਂ ਬਹੁਤ ਮਤਲਬ ਟੂ the point ਗੱਲ ਕਰ ਰਹੇ ਆ, ਅਦਰਵਾਈਜ਼ ਇਹ ਗੱਲ ਕਰਦੇ ਹੁੰਦੇ ਆ, ਹੈ ਨਾ, ਕਿ ਇਹਨਾਂ ਨੂੰ ਵਧੀਆ ਲੱਗਦਾ, ਸਾਨੂੰ ਵੀ ਵਧੀਆ ਲੱਗਦਾ ਸੁਣਨਾ, ਬਟ ਇਹ ਹੈ ਕਿ ਅੱਜ ਬਹੁਤ ਲਿਮਿਟਿਡ ਜਿਹਾ ਬੋਲ ਰਹੇ ਨੇ ਕਿ ਹਾਂ ਇੰਨੀ ਕੁ ਗੱਲ ਕਰਕੇ ਖਤਮ ਕਰੋ।
ਓ ਅੱਛਾ।
ਨਹੀਂ, ਮਤਲਬ ਐਂ ਤਾਂ ਨਹੀਂ ਗਾ, ਮੈਂ ਪਿਛਲੇ interview ਵਾਹਵਾ ਭਕਾਈ ਮਾਰੀ ਹੈ, ਪਰ ਉਹ ਨਹੀਂ, ਮਤਲਬ ਮੈਨੂੰ ਆ ਗਈ ਜੇ ਗੱਲ ਮੇਰੇ ਚੱਲਦੇ ਚੱਲਦੇ ਦਿਮਾਗ 'ਚ ਕੋਈ ਆ ਗਈ, ਮੈਂ ਉਹ ਵੀ ਨਾਲ ਕਹਿ ਦਿੰਦਾ। ਉਹ ਤੁਹਾਡੇ ਕੁਐਸਚਨ ਨਾਲ ਕੋਈ ਤਅੱਲਕ ਨਹੀਂ ਹੁੰਦਾ ਉਹ ਗੱਲ ਦਾ, ਮੇਰੇ ਦਿਮਾਗ 'ਚ ਆ ਜਾਂਦੀ, ਮੈਂ ਕਹਿ ਦਿੰਦਾ ਨਾ, ਚੱਕ ਦਿੰਦਾ।
ਨਹੀਂ, ਬਟ ਹੁਣ ਆਬਵੀਅਸਲੀ ਜਿੱਦਾਂ ਅਸੀਂ ਦੇਖਦੇ ਹਾਂ ਕਿ ਤੁਹਾਡੀ ਜਿਹੜੀ ਟ੍ਰੇਲਰ ਹੈ ਉਹ ਮੁੰਬਈ ਦੇ ਵਿੱਚ ਲਾਂਚ ਹੋ ਰਹੀ ਹੈ, ਪ੍ਰੀਮੀਅਰਸ ਜਿਹੜੇ ਆ ਮੁੰਬਈ ਦੇ ਵਿੱਚ ਲਾਂਚ ਹੋ ਰਹੇ ਆ ਜਾਂ ਉੱਥੇ ਦਿਖਾਏ ਜਾਂਦੇ ਆ ਤੇ ਲੋਕੀ ਪਸੰਦ ਵੀ ਕਰਦੇ ਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।